ਤੁਹਾਨੂੰ ਸਾਰਿਆਂ ਨੂੰ ਪਤਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ 2022 ਚ ਇਹ ਬੜੀ ਕਲੀਅਰ ਕੱਟ ਗੱਲ ਕੀਤੀ ਸੀ ਕਿ ਪੰਜਾਬ ਦੇ ਲੋਕਾਂ ਨਾਲ ਕਿ ਸਰਕਾਰ ਬਣਨ ਤੋਂ ਬਾਅਦ ਅਸੀਂ ਸਿੱਖਿਆ ਤੇ, ਸਿਹਤ ਤੇ, ਕਰਪਸ਼ਨ ਤੇ, ਬਿਜਲੀ ਤੇ ਵੱਖ-ਵੱਖ ਤਰ੍ਹਾਂ ਦੇ ਆਪਾਂ ਗਰੰਟੀਆਂ ਦੇ ਰੂਪ 'ਚ ਦਿੱਤੇ ਸੀ ਕਿ ਸਰਕਾਰ ਬਣਨ ਤੋਂ ਬਾਅਦ ਆਹ ਕੰਮ ਆਪਾਂ ਕਰਾਂਗੇ। ਉਹਦਾ ਹੀ ਅੱਜ ਜਿਹੜਾ ਮੇਨ ਸਿੱਖਿਆ ਦੇ ਵਿੱਚ ਜਿਹੜੀ ਹਰੀ ਕ੍ਰਾਂਤੀ ਪੰਜਾਬ 'ਚ ਲੈ ਕੇ ਆਮ ਆਦਮੀ ਪਾਰਟੀ ਆਈ ਹੈ, ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਐਜੂਕੇਸ਼ਨ ਮਿਨਿਸਟਰ ਹਰਜੋਤ ਬੈਂਸ ਜੀ, ਜਿਨ੍ਹਾਂ ਦੀ ਅਗਵਾਈ 'ਚ ਸਾਰੇ ਪੰਜਾਬ 'ਚ ਸਿੱਖਿਆ ਪ੍ਰਤੀ ਹਰੀ ਕ੍ਰਾਂਤੀ ਆਈ ਹੈ। ਅੱਜ ਉਸੇ ਤਹਿਤ ਹਕੀਮਬੇਗ ਪਿੰਡ 'ਚ ਮੈਂ ਹੁਣ ਆਇਆ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਤੁਹਾਡੇ ਪਿੰਡ 'ਚ ਜਿਹੜੇ ਕੁੱਲ ਪੈਸੇ 4,40,000 ਰੁਪਈਆ ਸਕੂਲ ਨੂੰ ਆਇਆ, ਸਰਕਾਰ ਨੇ ਦਿੱਤਾ। ਜਿਹੜੀ ਫਲੋਰਿੰਗ ਟਾਈਲ ਲੱਗਣੀ ਸੀਗੀ, ਉਹਦਾ ਹੈ 1.5 ਲੱਖ ਰੁਪਈਆ, ਬਾਥਰੂਮ ਦਾ 1,40,000 ਰੁਪਏ, ਤਾਂ 1.5 ਲੱਖ ਦੇ ਕਰੀਬ ਤੁਹਾਡੇ ਸਕੂਲ ਦੀ ਚਾਰ ਦੀਵਾਰੀ ਦੇ ਵਾਸਤੇ ਪੈਸੇ ਆਏ ਨੇ।
ਜਿਵੇਂ ਕਿ ਸਾਡਾ ਸਲੋਗਨ ਵੀ ਇਹੀ ਹੀ ਹੈ ਕਿ ਸਿੱਖਿਆ ਕ੍ਰਾਂਤੀ ਜਿਹੜੀ ਆ, ਕ੍ਰਾਂਤੀ ਬਿਲਕੁਲ ਟੋਟਲੀ ਦੂਜਾ ਪਾਸਾ ਵਿਖਾ ਦੇਣਾ, ਔਰ ਇਹ ਸਰਕਾਰ ਨੇ ਇਹ ਕੰਮ ਕਰਕੇ ਵਿਖਾਇਆ ਹੈ।
ਜਿਵੇਂ ਕਿ ਸਰ ਨੇ ਦੱਸਿਆ ਕਿ ਪੰਜਾਬ ਦੇ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਦਾ ਵਾਤਾਵਰਣ ਚੱਲ ਰਿਹਾ ਹੈ। ਜਦੋਂ ਅਸੀਂ ਸਰਕਾਰ ਦੀਆਂ ਪ੍ਰਾਪਤੀਆਂ ਗਿਣਾਉਣ ਲੱਗ ਪਏ ਤਾਂ ਕਾਫੀ ਸਮਾਂ ਲੱਗ ਜਾਊਗਾ, ਕਿਉਂਕਿ ਸਮਾਂ ਸਾਡੇ ਕੋਲ ਘੱਟ ਹੈ। ਮੈਂ ਮਾਪਿਆਂ ਨੂੰ ਇਹ ਗੁਜ਼ਾਰਿਸ਼ ਕਰਨਾ ਚਾਹੁੰਦਾ ਕਿ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਭੇਜੋ, ਇੱਥੇ ਪੜ੍ਹਾਈ ਕਰਾਓ, ਕਿਉਂਕਿ ਹੁਣ ਸਮਾਂ ਬਦਲ ਗਿਆ ਹੈ। ਹੁਣ ਸਰਕਾਰੀ ਸਕੂਲ ਜਿਹੜੇ ਨੇ, ਉਹਦੇ ਵਿੱਚ ਹਰ ਇੱਕ ਸਹੂਲਤ ਜਿਹੜੀ ਹੈ ਉਹ ਮੁਹੱਈਆ ਕਰਵਾਈ ਜਾਂਦੀ ਹੈ।
ਸਾਡਾ ਬੱਚਿਆਂ ਦਾ ਇਹ ਗੁਰਦੁਆਰਾ ਸਾਹਿਬ, ਇਹ ਮੰਦਿਰ ਆ। ਰੰਧਾਵਾ ਸਾਹਿਬ, ਪਰਸੋਂ ਚੌਥ ਦਾ ਤੁਹਾਡੇ ਮੈਂ ਨਾਲ ਆ, ਪਰ ਇਸ ਸਕੂਲੇ ਮੈਨੂੰ ਬਹੁਤ ਸਕੂਨ ਮਿਲਿਆ। ਬੜੀ ਮਹਾਰਾਜ ਦੀ ਕਿਰਪਾ ਆ। ਜਿਹੜੇ ਹੈੱਡ ਟੀਚਰ ਨੇ, ਉਹਨਾਂ ਨੇ ਬੜੀ ਮਿਹਨਤ ਕਰਕੇ ਸਾਰੀਆਂ ਸਹੂਲਤਾਂ ਮੈਂ ਵੇਖੀਆਂ ਇੱਥੇ ਉਪਲਬਧ ਆ ਸਰਕਾਰ।
ਸਿੱਖਿਆ ਕ੍ਰਾਂਤੀ ਤਹਿਤ ਪੰਜਾਬ ਦੇ ਸਕੂਲਾਂ ਵਿੱਚ ਐਮਐਲਏ, ਮਿਨਿਸਟਰ ਜਾਂ ਆਮ ਆਦਮੀ ਪਾਰਟੀ ਦੇ ਜਿਹੜੇ ਹਲਕਾ ਇੰਚਾਰਜ ਆ, ਉਹਨਾਂ ਵੱਲੋਂ ਦੌਰੇ ਕੀਤੇ ਜਾ ਰਹੇ ਨੇ। ਇਸ ਦੇ ਤਹਿਤ ਹੀ ਅੱਜ ਹਲਕਾ ਡੇਰਾ ਬਾਬਾ ਨਾਨਕ ਤੋਂ ਵਿਧਾਇਕ ਗੁਰਦੀਪ ਸਿੰਘ ਰੰਧਾਵਾ ਵੱਲੋਂ ਹੀ ਵੱਖ-ਵੱਖ ਸਕੂਲਾਂ ਦਾ ਦੌਰਾ ਕੀਤਾ ਗਿਆ, ਜਿਨ੍ਹਾਂ ਵਿੱਚ ਪੱਬਾਰਾਲੀ, ਪਰਾਚਾ ਅਤੇ ਹਕੀਮਬੇਗ ਸਕੂਲ ਜਿਹੜੇ ਆ, ਇੱਥੇ ਪਹੁੰਚੇ ਤੇ ਉਹਨਾਂ ਨੇ ਜਿਹੜੇ ਸਕੂਲਾਂ ਦੇ ਵਿਕਾਸ ਹੋਏ ਸੀ, ਉਹਨਾਂ ਦੇ ਵੀ ਜਾਇਜ਼ੇ ਲਏ ਤੇ ਉਦਘਾਟਨ ਕੀਤਾ। ਇਸ ਤੋਂ ਇਲਾਵਾ ਉਹਨਾਂ ਨੇ ਇਹ ਵੀ ਜਾਇਜ਼ਾ ਲਿਆ ਕਿ ਸਕੂਲ ਵਿੱਚ ਸਿੱਖਿਆ ਦਾ ਮਿਆਰ ਕਿਸ ਤਰ੍ਹਾਂ ਦਾ ਚੱਲ ਰਿਹਾ ਹੈ, ਸਿੱਖਿਆ ਦੀ ਪੜ੍ਹਾਈ ਕਿਸ ਤਰ੍ਹਾਂ ਚੱਲ ਰਹੀ ਹੈ, ਬੱਚੇ ਕਿੰਨੇ ਆ, ਟੀਚਰ ਕਿੰਨੇ। ਗੱਲਬਾਤ ਕਰਦੇ ਹਾਂ ਗੁਰਦੀਪ ਸਿੰਘ ਰੰਧਾਵਾ, ਟੀਚਰਸ ਤੇ ਹੋਰਾਂ ਨਾਲ।
ਦੇਖੋ ਜੀ, ਅੱਜ ਲਗਭਗ ਤਿੰਨ ਸਕੂਲ ਜਿਹੜੇ ਪੱਬਾਰਾਲੀ, ਪਰਾਚਾ ਔਰ ਹਕੀਮਬੇਗ ਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਸਿੱਖਿਆ ਪ੍ਰਤੀ ਜਿਹੜੀ ਹਰੀ ਕ੍ਰਾਂਤੀ ਪੰਜਾਬ ਚ ਆਈ ਆ, ਉਹਦੇ ਸਬੰਧ 'ਚ ਬਹੁਤ ਵੱਡੀਆਂ ਗ੍ਰਾਂਟਾਂ ਜਿਹੜੀਆਂ ਪਿੰਡਾਂ 'ਚ ਸਕੂਲਾਂ ਨੂੰ ਦਿੱਤੀਆਂ ਸੀਗੀਆਂ। ਇੱਕ ਤਾਂ ਉਹ ਜਿਹੜੇ ਕੰਮ ਹੋ ਚੁੱਕੇ ਨੇ, ਚਾਰ ਦੀਵਾਰੀਆਂ ਜਾਂ ਵਾਸ਼ਰੂਮ ਨੇ ਜਾਂ ਕਮਰੇ ਨੇ ਨਵੇਂ ਬਣੇ ਜਾਂ ਲੈਬਸ ਵਗੈਰਾ ਬਣੀਆਂ ਨੇ, ਉਹਦੇ ਉਦਘਾਟਨ ਵੀ ਕੀਤੇ ਨੇ ਔਰ ਨਿੱਜੀ ਤੌਰ ਤੇ ਆਣ ਕੇ ਵੇਖਿਆ ਵੀ ਸਟਾਫ ਨੇ ਬਹੁਤ ਵਧੀਆ ਕੰਮ ਜਿਹੜਾ ਸਕੂਲਾਂ 'ਚ ਕਰਾਇਆ। ਇਹਦੇ ਨਾਲ ਇੱਕ ਜਿਹੜੀ ਲੋਕਾਂ ਦੀ ਲੁੱਟ ਖਸੁੱਟ ਸੀਗੀ, ਹਾਂ, ਪ੍ਰਾਈਵੇਟ ਵਾਲੇ ਕਰਦੇ, ਉਹ ਕਾਫੀ ਹੱਦ ਤੱਕ ਬੰਦ ਹੋਊਗੀ। ਲੋਕਾਂ ਦਾ ਜਿਹੜਾ ਸਰਕਾਰੀ ਸਕੂਲਾਂ ਤੋਂ ਵਿਸ਼ਵਾਸ ਉੱਠ ਗਿਆ ਸੀਗਾ, ਉਹ ਵਿਸ਼ਵਾਸ ਜਿਹੜਾ ਦੁਬਾਰਾ ਬਹਾਲ ਹੋ ਗਿਆ।
ਪ੍ਰੋਟੋਕਾਲ ਹੁੰਦਾ ਜਿਹੜਾ ਪ੍ਰਾਈਵੇਟ ਸਕੂਲ 25% ਵਿਦਿਆਰਥੀ ਉਹ ਫ੍ਰੀ ਆਪਣਾ ਪੜ੍ਹਾ ਸਕਦੇ ਨੇ, ਪਰ ਅੱਜ ਤੱਕ ਮੈਂ ਕਈ ਵਾਰ ਵੇਖਿਆ ਕਿ ਬੈਗ ਹੀ ਰੱਖ ਲੈਂਦੇ ਨੇ।
ਦੇਖੋ, ਤੁਸੀਂ ਚੈਨਲਾਂ ਵਾਲਿਆਂ ਨੇ ਅੱਜ ਤੱਕ ਕਦੀ ਸਵਾਲ ਕੀਤਾ ਤੁਹਾਡਾ ਫਰਜ਼ ਬਣਦਾ ਸੀ ਇਹਦੇ ਤੋਂ ਪਹਿਲਾਂ ਕਿ ਸਵਾਲ ਕਰੋ ਕਿ ਜੀ ਪ੍ਰਾਈਵੇਟ ਵਾਲੇ 25% ਲੋਕਾਂ ਨੂੰ ਉਹਨਾਂ ਫ੍ਰੀ ਗਰੀਬ ਬੱਚਿਆਂ ਨੂੰ ਐਜੂਕੇਸ਼ਨ ਦੇਣੀ ਹੈ। ਅੱਜ ਤੱਕ ਤੇ ਕਿਸੇ ਪੱਤਰਕਾਰ ਨੇ ਮੈਨੂੰ ਪੁੱਛਿਆ ਹੀ ਨਹੀਂ। ਆ ਤਾਂ ਮੈਂ ਅੱਜ ਕਿਹਾ ਕਿ ਮੈਨੂੰ ਪਤਾ ਲੱਗਾ ਕਿ 25% ਜਿਹੜੇ ਗਰੀਬ ਬੱਚੇ ਉਹਨਾਂ ਨੂੰ ਫ੍ਰੀ ਐਜੂਕੇਸ਼ਨ ਦੇਣੀ ਹੁੰਦੀ ਹੈ, ਤਾਂ ਮੈਨੂੰ ਤਾਂ ਨਹੀਂ ਲੱਗਦਾ ਇੱਕ ਬੱਚੇ ਨੂੰ ਫ੍ਰੀ ਐਜੂਕੇਸ਼ਨ ਦਿੰਦੇ ਨੇ ਉਹ। ਉਹਨਾਂ ਦਾ ਰਿਕਾਰਡ ਵੀ ਚੈੱਕ ਕਰਾਂਗੇ ਔਰ ਉਹਨਾਂ ਵੇਖਾਂਗੇ ਵੀ ਕਿਹੜੇ ਬੱਚਿਆਂ ਨੂੰ ਫ੍ਰੀ ਐਜੂਕੇਸ਼ਨ ਦਿੰਦੇ ਆ।
ਹਾਂਜੀ, ਸਿੱਖਿਆ ਕ੍ਰਾਂਤੀ ਦੇ ਨਾਲ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਵੀ ਛੇੜਿਆ ਗਿਆ, ਇਹਦੇ ਨਾਲ ਪੰਜਾਬ ਸਰਕਾਰ ਦੇ ਨਾਲ ਰਾਜਪਾਲ ਦਾ ਵੀ ਦੌਰਾ ਰਿਹਾ, ਉਹਦੇ ਬਾਰੇ ਕੀ ਕਹਿੰਦੇ ਹੋ?
ਵੇਖੋ ਜੀ, ਸਿੱਖਿਆ ਦੇ ਨਾਲ ਨਾਲ ਇੱਕ ਯੁੱਧ ਨਸ਼ਿਆਂ ਵਿਰੁੱਧ ਆ ਜਿਹੜੀ ਬੜੀ ਵੱਡੀ ਜਿਹੜੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਹੋਣਾਂ ਇੱਕ ਯੁੱਧ ਛੇੜਿਆ, ਉਹਦੇ ਵਿੱਚ ਬੜਾ ਲੋਕਾਂ ਦਾ ਜਿਹੜਾ ਸਾਨੂੰ ਭਰਵਾਂ ਹੁੰਗਾਰਾ ਵੀ ਪਿੰਡਾਂ 'ਚ ਮਿਲ ਰਿਹਾ।
ਹਕੀਮ ਵੇ ਕੋਈ ਨਾ।
ਪਿੰਡਾਂ ਦੀਆਂ ਪੰਚਾਇਤਾਂ ਮਤੇ ਪਾ ਕੇ ਦੇ ਰਹੀਆਂ ਨੇ। ਅੱਜ ਦੀ ਤਰੀਕ 'ਚ ਮੇਰੇ ਖਿਆਲ ਬਹੁਤ ਸਾਰੇ ਜਿਹੜੇ ਐਸੇ ਜਿਹੜੇ ਨਸ਼ੇ ਦਾ ਕੰਮ ਕਰਦੇ ਸੀਗੇ, ਜਿਹੜੇ ਨਾਲ ਜੁੜੇ, ਜਾਂ ਤੇ ਛੱਡ ਕੇ ਪੰਜਾਬ ਭੱਜ ਗਏ ਨੇ ਤੇ ਜਾਂ ਉਹਨਾਂ ਦੀਆਂ ਜਿਹੜੀਆਂ ਉਹਨਾਂ ਕਾਲੀ ਕਮਾਈ ਕੀਤੀ ਉਹਨਾਂ ਤੇ ਪੀਲਾ ਪੰਜਾ ਜਿਹੜਾ ਚੱਲ ਰਿਹਾ, ਔਰ ਜਿਹੜੇ ਬਚ ਗਏ ਨੇ ਉਹਨਾਂ ਤੇ ਵੀ ਪੀਲਾ ਪੰਜਾ ਜ਼ਰੂਰ ਚੱਲੇਗਾ।
ਹਲਕੇ 'ਚ ਕੋਈ ਹੈਗੇ ਇਦਾਂ ਦੇ ਵੱਡੇ ਜਿਹੜੇ ਆ ਜਿਨ੍ਹਾਂ ਤੇ ਵੀ ਪੀਲਾ ਪੰਜਾ ਚੱਲ?
ਸਬਰ ਕਰੋ, ਸਬਰ ਕਰੋ, ਸਭ ਕੰਮ ਹੋਣਗੇ, ਬਚਦਾ ਕੋਈ ਨਹੀਂ।
ਰੰਧਾਵਾ ਸਾਹਿਬ, ਇੱਕ ਲੋਕਾਂ ਦੀ ਸਮੱਸਿਆ ਹੈ ਕਿ ਸਿਹਤ ਸਹੂਲਤਾਂ ਨੂੰ ਲੈ ਕੇ ਇੱਕ ਜਿਹੜੀ ਹੈਗੀ ਆ ਅਲਟਰਾਸਾਊਂਡ ਵਾਲੀ ਆ, ਨਾ ਤਾਂ ਫਤਿਹਗੜ੍ਹ ਚੂੜੀਆਂ, ਨਾ ਡੇਰਾ ਬਾਬਾ ਨਾਨਕ, ਨਾ ਕਲਾਨੌਰ, ਲੋਕਾਂ ਨੂੰ ਮਹਿੰਗੇ ਟੈਸਟ ਜਿਹੜੇ ਕਰਾਉਣੇ ਪੈਂਦੇ ਨੇ, ਉਹਦੇ ਲਈ ਕੀ ਉਪਰਾਲੇ ਕੀਤੇ ਸਰਕਾਰ ਵੱਲੋਂ?
ਦੇਖੋ ਜੀ, ਬਹੁਤ ਸਾਰੀਆਂ ਸਹੂਲਤਾਂ ਹੈਲਥ ਪ੍ਰਤੀ ਜਿਹੜੀਆਂ ਦਿੱਤੀਆਂ ਨੇ। ਮੈਨੂੰ ਤੁਸੀਂ ਰਿਟਨ ਚ ਲਿਖ ਕੇ ਦਿਓ ਕਿ ਕਿਹੜੀ ਮਸ਼ੀਨ ਕਿਹੜੇ ਹਸਪੀਟਲ 'ਚ ਨਹੀਂ ਹੈ, ਤਾਂ ਫਿਰ ਮੈਨੂੰ ਦੱਸੋ, ਭਲਾ ਲੱਗਦੀ ਕਿ ਨਹੀਂ ਉਹ ਮਸ਼ੀਨ?
ਸਰ, ਦੱਸਿਆ ਡੇਰਾ ਬਾਬਾ ਨਾਨਕ ਨੇ ਅਜੇ ਫਤਿਹਗੜ੍ਹ ਅਲਟਰਾਸਾਊਂਡ ਜਿਹੜੀ ਮਸ਼ੀਨ ਹੈ।
ਮਸ਼ੀਨ ਦਾ ਨਾਮ ਲਓ। ਮੈਂ ਹੁਣੇ ਪੁੱਛ ਲੈਣਾ, ਸਭ ਨੂੰ ਪੁੱਛ ਕੇ ਕਿ ਅਲਟਰਾਸਾਊਂਡ ਵਾਲੀ ਮਸ਼ੀਨ ਕਿੱਥੇ? ਅਲਟਰਾਸਾਊਂਡ ਤੇ ਪੁਰਾਣੀਆਂ ਚੱਲਦੀਆਂ ਮਸ਼ੀਨਾਂ, ਉਹ ਤਾਂ ਕੋਈ ਨਵਾਂ ਨਹੀਂ।
ਨਹੀਂ।
ਡੇਰਾ ਬਾਬਾ ਨਾਨਕ ਹੋ ਗਿਆ, ਫਤਿਹਗੜ੍ਹ, ਬਟਾਲਾ, ਇਹ ਬੰਬ ਬਲਾਸਟ ਜਿਹੜੇ ਆ, ਇਹ ਜਿਹੜੇ ਆ ਨਹੀਂ।
ਦੇਖੋ ਜੀ, ਜਿਹੜੇ ਲੋਕ ਪੰਜਾਬ ਦੀ ਅਮਨ ਸ਼ਾਂਤੀ ਨੂੰ ਭੰਗ ਕਰਨਗੇ ਉਹਨਾਂ ਨੂੰ ਬਰਦਾਸ਼ਤ ਨਹੀਂ ਕੀਤਾ ਜਾਊਗਾ। ਨਾ ਇਹਨਾਂ ਲੋਕਾਂ ਨੂੰ ਇਜਾਜ਼ਤ ਹੈ ਪੰਜਾਬ ਦੀ ਧਰਤੀ ਤੇ ਕੰਮ ਕਰਨ ਦਾ। ਪੰਜਾਬ ਦਾ ਇਤਿਹਾਸ ਪਿਛਲਾ ਵੀ ਬਹੁਤ ਸਾਰੇ ਲੋਕ ਜਾਣਦੇ ਨੇ ਕਿ ਜਿੰਨਾ ਅੱਜ ਤੋਂ ਪਿਛਲੇ ਲੰਮੇ ਸਮੇਂ 'ਚ ਵੀ ਇੱਥੇ ਉਹ ਕੀਤਾ, ਉਹਨਾਂ ਦਾ ਕੀ ਅਸਰ ਹੋਇਆ। ਜੋ ਉਹਨਾਂ ਦਾ ਅਸਰ ਹੋਇਆ, ਜਿਹੜੇ ਹੁਣ ਕਰਦੇ ਅਸਰ ਉਹਨਾਂ ਦਾ ਵੀ ਇਹੀ ਹੋਣਾ।
ਮੈਂ ਸਰਕਾਰੀ ਮਿਡਲ ਸਕੂਲ ਹਕੀਮਬੇਗ ਦੀ ਇੰਚਾਰਜ ਹਾਂ ਤੇ ਮੈਂ ਇੱਥੇ 2012 ਤੋਂ ਕੰਮ ਕਰ ਰਹੀ ਹਾਂ ਤੇ ਇਸ ਸਕੂਲ ਨੂੰ ਆਪਣਾ ਸਮਝ ਕੇ ਇਹਨੂੰ ਸਜਾਈਦਾ, ਸਵਾਰੀਦਾ ਹੈ, ਬੱਚਿਆਂ ਨੂੰ ਐਜੂਕੇਸ਼ਨ ਦੇਈਦੀ ਹੈ। ਸਰਕਾਰ ਨੇ ਸਾਨੂੰ ਬਹੁਤ ਸਾਰੀਆਂ ਗ੍ਰਾਂਟਾਂ ਦਿੱਤੀਆਂ ਨੇ ਤੇ ਜਿਸ ਦਾ ਅਸੀਂ ਸਹੀ ਤਰੀਕੇ ਨਾਲ ਯੂਜ਼ ਕਰਕੇ ਤੇ ਸਕੂਲ ਨੂੰ ਸੋਹਣਾ ਬਣਾਇਆ ਹੈ ਤੇ ਤੁਸੀਂ ਸਕੂਲ ਨੂੰ ਦੇਖ ਕੇ ਇਸ ਦਾ ਅੰਦਾਜ਼ਾ ਲਗਾ ਹੀ ਸਕਦੇ ਹੋ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਵਧੀਆ ਚੱਲ ਰਿਹਾ ਹੈ ਕੰਮ, ਸਾਰਾ ਪਿੰਡ ਬਹੁਤ ਖੁਸ਼ ਹੈ, ਸਾਰੇ ਸਕੂਲ ਸਟਾਫ ਬਹੁਤ ਵਧੀਆ ਨੇ ਤੇ ਵਧੀਆ ਸਾਰੇ ਟੀਚਰ ਵੀ ਬਹੁਤ ਸੋਹਣੇ, ਵਧੀਆ ਪੜ੍ਹਾਉਂਦੇ ਬੱਚਿਆਂ ਨੂੰ। ਹਾਂਜੀ।
ਪਿੰਡ ਦੇ ਸਰਪੰਚ ਹੋਣ ਦੇ ਨਾਤੇ ਪੰਜਾਬ ਸਰਕਾਰ ਦੇ ਕੰਮ ਕਿਹੋ ਜਿਹੇ ਲੱਗਦੇ?
ਬਹੁਤ ਵਧੀਆ, ਬਹੁਤ ਵਧੀਆ ਕੰਮ ਚੱਲ ਰਿਹਾ ਹੈ।
ਸਕੂਲ ਤਾਂ ਬਹੁਤ ਸੋਹਣਾ ਬਣਿਆ ਤੁਹਾਡੇ ਪਿੰਡ ਦਾ, ਤੇ ਇਸ ਤੋਂ ਇਲਾਵਾ ਹੋਰ ਵੀ ਤੁਹਾਡੇ ਕੋਈ ਹੈਗੇ ਨੇ ਵਿਕਾਸ ਕਾਰਜ ਹੋਣ ਵਾਲੇ ਜਾਂ ਜਿਹੜੇ ਤੁਸੀਂ ਕਰਾਏ ਆ?
ਹਾਂਜੀ। ਸਾਡੇ ਪਿੰਡ ਬੱਚਿਆਂ ਦੀ ਗਰਾਊਂਡ ਨਹੀਂ ਹੈਗੀ ਤੇ ਉਹ ਜ਼ਿਆਦਾ ਪ੍ਰੋਬਲਮ ਬੱਚਿਆਂ ਨੂੰ ਇਹੀ ਆਉਂਦੀ ਆ ਕਿ ਪਿੰਡ ਦੀ ਗਰਾਊਂਡ ਨਹੀਂ ਹੈਗੀ। ਬਾਕੀ ਤਾਂ ਸਭ ਠੀਕ ਹੈ, ਚੱਲ ਰਿਹਾ, ਸਰਪੰਚ ਸਾਹਿਬ ਕਰ ਰਹੇ ਆ।
ਜਦੋਂ ਦੀ ਸਰਕਾਰ ਆਈ ਹੈ, ਲੱਗਦਾ ਬਦਲਾਅ ਆਇਆ?
ਹਾਂਜੀ, ਬਹੁਤ ਸਾਰਾ ਬਦਲਾਅ ਆਇਆ ਹੈ।
ਹਾਂਜੀ, ਇਹਨਾਂ 3 ਸਾਲਾਂ ਦੇ ਵਿੱਚ ਬਹੁਤ ਬਦਲਾਅ ਦੇਖਿਆ ਅਸੀਂ।
ਹਾਂਜੀ।
ਵਧੀਆ।
ਤੇ ਕੋਈ ਡਿਮਾਂਡ ਰੱਖੀ ਤੁਸੀਂ ਆਪਣਾ ਜਾਂ ਸਕੂਲ ਵਾਸਤੇ? ਐਮਐਲਏ ਸਾਹਿਬ ਆਏ ਸੀ ਹੁਣ ਤੁਹਾਡੇ ਸਕੂਲ,
ਸਾਡੀ ਗਰਾਊਂਡ, ਹਾਂ, ਗਰਾਊਂਡ ਦੀ ਪ੍ਰੋਬਲਮ ਆ, ਗਰਾਊਂਡ ਸਾਨੂੰ ਚਾਹੀਦੀ ਬੱਚਿਆਂ ਨੂੰ।
ਪਿੰਡ ਦੇ ਪਾਣੀ ਦਾ ਨਿਕਾਸ ਹੈਗਾ?
ਹਾਂਜੀ, ਹੈਗਾ ਜੀ।
ਤਾਂ ਮਾਤਾ, ਅੱਜ ਤੁਹਾਡੇ ਪਿੰਡ ਸਕੂਲ 'ਚ ਜਿਹੜੇ ਇੱਥੋਂ ਦੇ ਚੁਣੇ ਐਮਐਲਏ ਉਹ ਆਏ ਸੀ ਤੇ ਉਹਨਾਂ ਕੇ ਤੁਸੀਂ ਗਏ ਸੀ ਕੋਈ ਕਾਗਜ਼ ਵਿਖਾਉਣ?
ਹਾਂਜੀ, ਉਹ ਆਂਹਦੇ ਵੀ ਨਹੀਂ ਮਿਲਣੀ ਤੁਹਾਨੂੰ ਨੌਕਰੀ।
ਨਹੀਂ, ਨੌਕਰੀ ਇਸ ਤਰ੍ਹਾਂ ਨਹੀਂ ਨਾ ਮਿਲਦੀ ਜਿਸ ਤਰ੍ਹਾਂ ਤੁਸੀਂ ਕਹਿੰਦੇ ਹੋ।
ਹਾਂ ਹਾਂਜੀ। ਨਹੀਂ ਨਹੀਂ, ਮੈਂ ਤਾਂ ਉਹਨਾਂ ਨਾਲ ਕੋਈ ਗੱਲ ਨਹੀਂ ਕੀਤੀ ਪੁੱਤ।
ਆਹੋ, ਨਹੀਂ, ਮੈਂ ਨੌਕਰੀ ਤੇ ਚਲੋ ਕਿਸੇ ਤਰੀਕੇ ਨਾਲ ਮਿਲਦੀ ਆ ਨਾ।
ਹਾਂ। ਹਾਂਜੀ।
ਹਾਂ, ਹੋਰ ਪਿੰਡ ਦੇ ਮਸਲੇ ਕੀ ਆ?
ਪਿੰਡ ਦੇ ਮਸਲੇ ਚੰਗੇ ਭਲੇ ਪਿੰਡ ਕਿਉਂ ਆ, ਹੁਣ ਗਰਾਂਟਾਂ ਗਰੂਟਾਂ ਆਈਆਂ, ਸਕੂਲ ਦੀਆਂ ਆਈਆਂ ਨੇ, ਆ ਵਿਆਹਣੀਆਂ ਦੀਆਂ, ਗੁਰਦੁਆਰਿਆਂ ਦੀਆਂ, ਤੇ ਉਹ ਜਿਹੜਾ ਕਾਲੋ ਸੀ ਨਾ ਸਰਪੰਚ, ਉਹ ਬਣਿਆ ਮੰਤਰੀ, ਇਹ ਦੇ ਕੇ ਜਾਂਦਾ ਰਿਹਾ ਮੇਰੇ ਵਾਸਤੇ ਪੈਸੇ ਇਹਨਾਂ ਬੰਦਿਆਂ ਨੂੰ, ਲੋਕਾਂ ਨੂੰ।
ਇਹ ਨਿਰਮਲ ਸਿੰਘ ਕਾਲੋ ਕਿ ਰਵੀ ਕਰਨ?
ਹਾਂਜੀ ਹਾਂਜੀ ਹਾਂਜੀ।
ਅੱਛਾ, ਉਹ ਦਿੰਦਾ ਜਾਂ ਉਹ ਦਿੰਦੇ ਰਹੇ?
ਤੇ ਉਹ ਦਿੰਦਾ ਰਿਹਾ ਮੇਰੇ ਵਾਸਤੇ ਵੀ ਬੀਬੀ ਨੂੰ ਪੈਸੇ ਤੁਸੀਂ ਦੇ ਦਿਓ।
ਰਵੀ ਕਰਨ ਕਿ ਨਿਰਮਲ ਸਿੰਘ ਕਾਲੋ?
ਨਿਰਮਲ ਸਿੰਘ ਕਾਲੋ।
ਅੱਛਾ।
ਹਨਾ, ਉਹਦਾ ਉਹ ਉੱਥੇ ਮੈਂ ਜਾਂਦੀ ਸੀ ਉਹਨਾਂ ਕੋਲ, ਉਹਨਾਂ ਦੇ ਘਰ, ਤੇ ਉਹ ਆਂਹਦਾ ਵੀ ਮਾਤਾ ਤੈਨੂੰ ਪੈਸੇ ਮਿਲਣਗੇ, ਮੈਂ ਜਦੋਂ ਤੁਹਾਡੇ ਪਿੰਡ ਆਵਾਂ। ਮੈਨੂੰ ਕੋਈ ਦਿੰਦਾ ਨਹੀਂ ਰਿਹਾ ਪੁੱਤ, ਮੈਨੂੰ ਕੋਈ ਧੇਲੀ ਨਹੀਂ ਦਿੰਦਾ ਰਿਹਾ।
ਹੈ? ਅੱਛਾ, ਉਹ ਦਿੰਦੇ ਰਹੇ ਨਿਰਮਲ ਸਿੰਘ ਕਾਲੋ?
ਉਹ ਦਿੰਦੇ ਰਹੇ ਹਾਂਜੀ।
ਠੀਕ ਆ।
ਹਾਂ, ਤੇ ਮੈਂ ਤੇ ਇੱਥੇ ਮਾਂਜਾ ਮੂੰਜਾ ਫੇਰ ਕੇ ਚੱਲ ਜਾਣਾ, ਜੋ ਕੋਈ ਕੰਮ ਕਰਨਾ ਉਹ ਚੱਲ ਜਾਣਾ। ਆ ਮੇਰੀ ਸੱਸ ਨੇ ਬਹੁਤ।
ਅੱਛਾ, ਹੁਣ ਪਿੰਡ ਦੀ ਗ੍ਰਾਂਟ ਆਈ ਆ, ਪਿੰਡ 'ਚ ਲੱਗਾ ਸਕੂਲ ਬੜਾ ਸੋਹਣਾ ਬਣਿਆ ਤੁਹਾਡਾ।
ਹਾਂ। ਹਾਂਜੀ, ਸਕੂਲ ਵਧੀਆ ਬਣਿਆ।
ਹੈ? ਆ।